ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭਨਾਂ ਨੂੰ ਜੈ ਮਸੀਹ ਦੀ। ਅਸੀਂ ਬਾਈਬਲ ਦੇ ਵਿੱਚ ਪੜ੍ਹਦੇ ਹਾਂ ਕਿ ਜਦੋਂ ਇਸਰਾਈਲੀ ਚਾਰ ਸੌ ਸਾਲ ਮਿਸਰ ਦੀ ਗੁਲਾਮੀ ਦੇ ਵਿੱਚ ਚਲੇ ਗਏ ਤਾਂ ਉਹਨਾਂ ਨੇ ਪਰਮੇਸ਼ਰ ਦੇ ਅੱਗੇ ਦੁਹਾਈ ਦਿੱਤੀ, ਕਿਉਂਕਿ ਉਹਨਾਂ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਸਨ। ਤਾਂ ਪਰਮੇਸ਼ਰ ਨੇ ਉਹਨਾਂ ਦੀ ਦੁਹਾਈ ਨੂੰ ਸੁਣਿਆ ਅਤੇ ਉਹਨਾਂ ਦੇ ਛੁਟਕਾਰੇ ਦੇ ਲਈ ਆਪਣੇ ਦਾਸ ਮੂਸਾ ਨੂੰ ਘੱਲਿਆ। ਤੇ ਮੂਸਾ ਜਦੋਂ ਉਜਾੜ ਦੇ ਵਿੱਚ ਭੇਡਾਂ ਚਾਰ ਰਿਹਾ ਸੀਗਾ ਤਾਂ ਉਸਨੇ ਦੇਖਿਆ ਕਿ ਇੱਕ ਝਾੜੀ ਦੇ ਵਿੱਚ ਅੱਗ ਲੱਗੀ ਹੋਈ ਹੈ। ਉਹ ਝਾੜੀ ਬਲਦੀ ਤਾਂ ਪਈ ਹੈ ਪਰ ਉਸ ਭਸਮ ਨਹੀਂ ਹੋ ਰਹੀ। ਤਾਂ ਉਹ ਇਹ ਨਜ਼ਾਰਾ ਵੇਖ ਕੇ ਹੈਰਾਨ ਹੋਇਆ। ਤਾਂ ਉਹ ਅੱਗੇ ਵਧਿਆ ਕਿ ਤਾਂ ਕਿ ਮੈਂ ਉਸ ਨੂੰ ਨਜ਼ਦੀਕ ਤੋਂ ਦੇਖਾਂ। ਤਾਂ ਖੁਦਾ ਉਸ ਬਲਦੀ ਝਾੜੀ ਦੇ ਵਿੱਚੋਂ ਬੋਲਿਆ ਕਿ ਮੂਸਾ, ਆਪਣੀ ਜੁੱਤੀ ਨੂੰ ਉਤਾਰ, ਕਿਉਂਕਿ ਇਹ ਪਵਿੱਤਰ ਜਗ੍ਹਾ ਹੈ। ਤਾਂ ਪਰਮੇਸ਼ਰ ਨੇ ਇਹ ਦੱਸਿਆ ਕਿ ਮੂਸਾ, ਤੂੰ ਮੇਰੇ ਲੋਕਾਂ ਨੂੰ ਮਿਸਰ ਦੀ ਗੁਲਾਮੀ ਦੇ ਵਿੱਚੋਂ ਛੁਡਾ ਕੇ ਲਿਆ। ਤਾਂ ਖੁਦਾ ਨੇ ਉਸ ਨੂੰ ਆਖਿਆ, ਜਦੋਂ ਅਸੀਂ ਕੂਚ ਹੁੰਦਾ ਤਿੰਨ ਅਧਿਆਏ ਪੰਦਰਾਂ ਆਇਤ ਦੇ ਵਿੱਚ ਪੜ੍ਹਦੇ ਹਾਂ, ਪਰਮੇਸ਼ਰ ਨੇ ਮੂਸਾ ਨੂੰ ਹੋਰ ਇਹ ਆਖਿਆ, ਤੂੰ ਇਜ਼ਰਾਈਲੀਆਂ ਨੂੰ ਐਉਂ ਆਖੀ ਕਿ ਯਹੋਵਾ ਤੁਹਾਡੇ ਪਿਓ ਦਾਦਿਆਂ ਦੇ ਪਰਮੇਸ਼ਰ, ਅਬਰਾਹਾਮ ਦੇ ਪਰਮੇਸ਼ਰ, ਇਸਾਕ ਦੇ ਪਰਮੇਸ਼ਰ ਅਰ ਯਾਕੂਬ ਦੇ ਪਰਮੇਸ਼ਰ ਨੇ ਮੈਨੂੰ ਤੁਹਾਡੇ ਕੋਲ ਘੱਲਿਆ ਹੈ। ਸਦੀਪ ਕਾਲ ਤੋਂ ਮੇਰਾ ਇਹੋ ਹੀ ਨਾਮ ਹੈ ਅਤੇ ਪੀੜ੍ਹੀਓਂ ਪੀੜ੍ਹੀ ਮੇਰੀ ਇਹੋ ਹੀ ਯਾਦਗਾਰੀ ਹੈ। ਤਾਂ ਮੂਸਾ ਨੇ ਪਰਮੇਸ਼ਰ ਨੂੰ ਆਖਿਆ, ਜਦੋਂ ਅਸੀਂ ਕੂਚ ਹੁੰਦਾ ਚਾਰ ਦੀ ਪਹਿਲੀ ਆਇਤ ਪੜ੍ਹਦੇ ਹਾਂ, ਤਾਂ ਮੂਸਾ ਨੇ ਉੱਤਰ ਦਿੱਤਾ ਕਿ ਵੇਖ, ਉਹ ਮੇਰੀ ਪ੍ਰਤੀਤ ਨਾ ਕਰਨਗੇ, ਨਾ ਮੇਰੀ ਆਵਾਜ਼ ਨੂੰ ਸੁਣਨਗੇ, ਸਗੋਂ ਉਹ ਆਖਣਗੇ, ਯਹੋਵਾ ਨੇ ਤੈਨੂੰ ਦਰਸ਼ਨ ਨਹੀਂ ਦਿੱਤਾ। ਤਾਂ ਯਹੋਵਾ ਨੇ ਉਸ ਨੂੰ ਆਖਿਆ, ਤੇਰੇ ਹੱਥ ਵਿੱਚ ਕੀ ਹੈ? ਉਸ ਆਖਿਆ, ਟਾਂਗਾ। ਤਾਂ ਉਸਨੇ ਆਖਿਆ, ਇਸ ਨੂੰ ਧਰਤੀ ਉੱਤੇ ਸੁੱਟ ਦੇ। ਤਾਂ ਉਸਨੇ ਧਰਤੀ ਉੱਤੇ ਸੁੱਟ ਦਿੱਤਾ, ਉਹ ਸੱਪ ਬਣ ਗਿਆ ਅਤੇ ਮੂਸਾ ਉਸ ਦੇ ਅੱਗੋਂ ਭੱਜਾ। ਯਹੋਵਾ ਨੇ ਮੂਸਾ ਨੂੰ ਆਖਿਆ, ਆਪਣਾ ਹੱਥ ਵਧਾ ਕੇ ਉਸ ਨੂੰ ਪੂਛੋਂ ਫੜ ਲੈ। ਤਾਂ ਉਹ ਤਾਂ ਉਸਨੇ ਆਪਣਾ ਹੱਥ ਵਧਾ ਕੇ ਉਸ ਨੂੰ ਫੜ ਲਿਆ ਅਤੇ ਉਹਦੇ ਹੱਥ ਵਿੱਚ ਟਾਂਗਾ ਬਣ ਗਿਆ। ਤਾਂ ਤਾਂ ਜੋ ਉਹ ਪ੍ਰਤੀਤ ਕਰਨ ਭਈ ਯਹੋਵਾ ਉਹਨਾਂ ਦੇ ਪਿਓ ਦਾਦਿਆਂ ਦੇ ਪਰਮੇਸ਼ਰ, ਅਬਰਾਹਾਮ ਦੇ ਪਰਮੇਸ਼ਰ ਅਰ ਇਸਾਕ ਦੇ ਪਰਮੇਸ਼ਰ ਅਰ ਯਾਕੂਬ ਦੇ ਪਰਮੇਸ਼ਰ ਨੇ ਤੈਨੂੰ ਦਰਸ਼ਨ ਦਿੱਤਾ ਹੈ। ਮੂਸਾ ਨੇ ਯਹੋਵਾ ਪਰਮੇਸ਼ਰ ਨੂੰ ਸਵਾਲ ਕੀਤਾ ਸੀਗਾ ਕਿ ਉਹ ਲੋਕ ਮੇਰਾ ਮੇਰੀ ਗੱਲ ਨੂੰ ਨਹੀਂ ਮੰਨਣਗੇ ਅਤੇ ਆਖਣਗੇ ਤੈਨੂੰ ਪਰਮੇਸ਼ਰ ਨੇ ਦਰਸ਼ਨ ਨਹੀਂ ਦਿੱਤਾ। ਤਾਂ ਖੁਦਾ ਨੇ ਉਸ ਨੂੰ ਇੱਕ ਇੱਕ ਕਰਾਮਾਤ ਕਰਨ ਦੇ ਲਈ ਆਖਿਆ ਤਾਂ ਕਿ ਉਹ ਕਰਾਮਾਤ ਦੇਖ ਕੇ ਲੋਕ ਉਸ ਦੇ ਉੱਪਰ ਉੱਪਰ ਪ੍ਰਤੀਤ ਕਰਨਗੇ ਤੇ ਆਖਣਗੇ, ਸੱਚਮੁੱਚ ਪਰਮੇਸ਼ਰ ਨੇ ਤੁਹਾਨੂੰ ਤੈਨੂੰ ਭੇਜਿਆ ਹੈ। ਅੱਜ ਵੀ ਜੋ ਸੇਵਕ ਨੇ ਖੁਦਾ ਦੀ ਸੇਵਾ ਕਰਦੇ ਨੇ, ਲੋਕ ਤਦ ਤੱਕ ਵਿਸ਼ਵਾਸ ਨਹੀਂ ਕਰਦੇ ਜਦ ਤੱਕ ਕਿ ਉਹਨਾਂ ਦੇ ਵਿੱਚ ਖੁਦਾ ਦੇ ਕੰਮ ਜ਼ਾਹਰ ਨਾ ਹੋਣ।
ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਨੇ ਖੁਦ ਆਖਿਆ ਸੀਗਾ, ਜਦੋਂ ਅਸੀਂ ਮਰਕੁਸ ਦੀ ਅੰਜੀਲ ਉਹਦਾ ਸੋਲਾਂ ਅਧਿਆਏ ਉਹਦੀ ਸਤਾਰਾਂ ਆਇਤ ਨੂੰ ਪੜ੍ਹਦੇ ਹਾਂ, ਉੱਥੇ ਲਿਖਿਆ ਹੈ, ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ ਜੋ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ-ਨਵੀਆਂ ਬੋਲੀਆਂ ਬੋਲਣਗੇ, ਉਹ ਸੱਪਾਂ ਨੂੰ ਚੁੱਕ ਲੈਣਗੇ ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤਾਂ ਉਹਨਾਂ ਦਾ ਕੁਝ ਨਹੀਂ ਵਿਚਲੇਗਾ, ਉਹ ਰੋਗੀਆਂ 'ਤੇ ਹੱਥ ਰੱਖਣ ਰੱਖਣਗੇ ਤਾਂ ਉਹ ਚੰਗੇ ਹੋ ਜਾਣਗੇ। ਅਸੀਂ ਖੁਦਾ ਦੇ ਕਲਾਮ ਦੇ ਵਿੱਚ ਇਸ ਨੂੰ ਦੇਖਦੇ ਹਾਂ ਕਿ ਪਰਮੇਸ਼ਰ ਸੱਚਮੁੱਚ ਆਪਣੇ ਲੋਕਾਂ ਦੇ ਨਾਲ ਅਜੀਬ ਅਤੇ ਅਚੰਭੇ ਕੰਮ ਕਰਦਾ ਏ। ਇਹ ਕੰਮ ਉਹਨਾਂ ਦੇ ਨਾਲ ਹੀ ਹੁੰਦੇ ਨੇ ਜਿਹੜੇ ਪਰਮੇਸ਼ਰ ਉੱਤੇ ਸੱਚੇ ਦਿਲ ਤੋਂ ਨਿਹਚਾ ਕਰਦੇ ਨੇ। ਜਿਹੜੇ ਬੇਪਰਤੀਤੇ ਨੇ, ਉਹ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਇਹ ਕੰਮ ਨਹੀਂ ਕਰਦਾ। ਸੱਚਮੁੱਚ ਜੇ ਅੱਜ ਅਸੀਂ ਖੁਦਾ ਦੀ ਸੇਵਾ ਨੂੰ ਲੈ ਕੇ ਨਿਕਲੇ ਹਾਂ ਤਾਂ ਸਾਨੂੰ ਖੁਦਾ ਦੇ ਅੱਗੇ ਬੈਠਣਾ ਚਾਹੀਦਾ ਹੈ, ਪ੍ਰਾਰਥਨਾ ਕਰਨੀ ਚਾਹੀਦੀ ਹੈ। ਜਿਵੇਂ ਮੂਸਾ ਨੇ ਸਵਾਲ ਕੀਤਾ ਕਿ ਉਹ ਲੋਕ ਮੇਰੇ ਤੇ ਵਿਸ਼ਵਾਸ ਨਹੀਂ ਕਰਨਗੇ, ਇਸੇ ਪ੍ਰਕਾਰ ਸਾਨੂੰ ਖੁਦਾ ਦੇ ਕੋਲੋਂ ਵਰਦਾਨ ਮੰਗਣ ਦੀ ਜ਼ਰੂਰਤ ਹੈ। ਉਹ ਇਹ ਵਰਦਾਨ ਹੋ ਸਕਦਾ ਭਵਿੱਖਬਾਣੀ ਦੇ ਹੋਣ, ਚੰਗਿਆਈ ਦੇ ਹੋਣ, ਕਰਾਮਾਤਾਂ ਦੇ ਹੋਣ। ਇਹ ਇਸ ਕਰਕੇ ਵਰਦਾਨ ਦਿੱਤੇ ਜਾਂਦੇ ਆ ਕਿ ਲੋਕ ਯਹੋਵਾ ਦੀ ਗੱਲ ਨੂੰ ਸੁਣਨ ਤੇ ਉਸ ਦੇ ਮੁਤਾਬਕ ਚੱਲਣ। ਇਹ ਵਰਦਾਨ ਇਸ ਕਰਕੇ ਨਹੀਂ ਹੁੰਦੇ ਆ ਕਿ ਲੋਕ ਆਪਣੇ ਲਈ ਖੱਟੀ ਦਾ ਕੋਈ ਸਾਧਨ ਬਣਾ ਲੈਣ। ਠੀਕ ਹੈ, ਸਾਨੂੰ ਪਰਮੇਸ਼ਰ ਦੀ ਸਾਮਰਥ ਦੀ ਬੜੀ ਜ਼ਰੂਰਤ ਹੈ। ਜੇ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਸਾਮਰਥ ਦੀ ਜ਼ਰੂਰਤ ਹੈ। ਜੇ ਸੱਚੇ ਮਨੋਂ ਅਸੀਂ ਨਿਹਚਾ ਕਰਦੇ ਹਾਂ ਤਾਂ ਖੁਦਾ ਸਾਡੇ ਨਾਲ ਵੱਡੇ ਵੱਡੇ ਕਰਾਮਾਤਾਂ ਕਰਨ ਦੀ ਤਾਕਤ ਰੱਖਦਾ ਏ। ਮੂਸਾ ਦੇ ਦੁਆਰਾ ਪਰਮੇਸ਼ਰ ਨੇ ਵੱਡੀਆਂ ਵੱਡੀਆਂ ਕਰਾਮਾਤਾਂ ਕੀਤੀਆਂ, ਲਾਲ ਸਮੁੰਦਰ ਦੇ ਵਿੱਚੋਂ ਦੀ ਰਸਤਾ ਕੱਢ ਦਿੱਤਾ, ਚੱਟਾਨ ਦੇ ਵਿੱਚੋਂ ਦੀ ਪਾਣੀ ਕੱਢ ਦਿੱਤਾ। ਇਸੇ ਪ੍ਰਕਾਰ ਖੁਦਾ ਨੇ ਆਪਣੇ ਰਸੂਲਾਂ ਦੇ ਦੁਆਰਾ, ਆਪਣੇ ਲੋਕਾਂ ਦੇ ਦੁਆਰਾ ਵੀ ਵੱਡੇ ਵੱਡੇ ਕੰਮ ਕੀਤੇ। ਪਤਰਸ ਦੇ ਪਰਛਾਵੇਂ ਦੇ ਨਾਲ ਲੋਕ ਕੀ ਹੋ ਜਾਂਦੇ ਸੀ? ਠੀਕ ਹੋ ਜਾਂਦੇ ਸੀ। ਖੁਦਾ ਉਹੀ ਹੈ, ਉਹੀ ਖੁਦਾ ਦੇ ਉੱਤੇ ਅਸੀਂ ਨਿਹਚਾ ਕਰਦੇ ਹਾਂ। ਉਸੇ ਪ੍ਰਕਾਰ ਖੁਦਾ ਸਾਡੇ ਦੁਆਰਾ ਵੀ ਕੰਮ ਕਰੇਗਾ। ਜੇਕਰ ਸਾਡੀ ਨਿਹਚਾ ਮਜ਼ਬੂਤ ਹੋਵੇਗੀ ਤਾਂ ਸੱਚੇ ਦਿਲੋਂ ਅਸੀਂ ਖੁਦਾ ਤੇ ਵਿਸ਼ਵਾਸ ਕਰਦੇ ਹੋਵਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।